ਆਵਣ, ਲਿਆ ਰੋਟੀ, ਲੇਟ ਹੁੰਨਾ ਮੈਂ ਫਿਰ ਜਾਵਾਂ। ਪੀ ਲਈ ਚਾਹ ਬੇਬੇ?
ਹਾਂ, ਪੀ ਲਈ ਭਾਈ।
ਸਿਹਤ ਕਿਵੇਂ ਹੈ ਬੇਬੇ ਹੁਣ ਤੇਰੀ?
ਠੀਕ ਹੈ।
ਦਵਾਈ ਦੂਈ ਲਈ ਜਾਂਦੀ ਟਾਈਮ ਤੇ?
ਹੂੰ, ਲਈ ਨਹੀਂ।
ਠੀਕ ਆ, ਫਿਰ ਤਾਂ ਆਪਾਂ ਨੂੰ ਉਹ ਹੈ ਪਿਆ ਫਰਕ।
ਹੂੰ ਹੂੰ।
ਦੁਬਾਰੇ ਦਿਖਾਇਆ ਆਵਾਂਗੇ ਚੱਲ ਆਪਾਂ।
ਕੋਈ ਨਹੀਂ।
ਘੰਟਾ ਹੋ ਗਿਆ ਰੋਟੀ ਕਹੀ ਨੂੰ, ਪਤਾ ਨਹੀਂ ਕੀ ਕਰੀ ਜਾਂਦੀ ਹੈ।
ਆਈ ਹੁੰਦਾ ਅੱਜ ਕੱਲ੍ਹ ਜਵਾਕਾਂ ਦਾ।
ਇੰਨਾ ਟਾਈਮ ਮੈਂ ਲੇਟ ਹੋ ਜਾਊਂਗਾ ਯਾਰ, ਕਦੋਂ ਦਾ ਕਿਹਾ।
ਪਾਈ ਤਾਂ ਜਾਂਦੀ ਸੀ।
ਰੋਟੀ ਬਣੀ ਪਈ ਸੀ ਜੀ, ਰੋਟੀ ਖਾ ਲੈਂਦੇ।
ਆ ਕੰਮ ਜਿਹਾ ਕਰਦਾ ਮੈਂ, ਖਾਣਾ ਰੋਟੀ ਤੇ ਐਂ ਕਰਿਓ, ਸੀਰੀ ਦੀ ਰੋਟੀ ਬੰਨ ਦਿਓ, ਮੈਂ ਨਾਲ ਹੀ ਲੈ ਜਾਊਂਗਾ। ਉਹ ਖੇਤ ਕੰਮ ਕਰੀ ਜਾਂਦਾ ਹੈਗਾ।
ਠੀਕ। ਅੱਛਾ ਜੀ।
ਤੇ ਨਾਲੇ ਮੇਰੀ ਵੀ ਪਿਛਲੇ ਪੈਰ ਦੀ ਬੰਨ ਦਿਓ ਚੰਗਾ, ਫਿਰ ਆਇਆ ਨਹੀਂ ਜਾਣਾ।
ਬੰਨ ਦਿੰਦੇ ਜੀ, ਕਰ ਦਨੀ ਫਿਰ ਤਿਆਰ।
ਹਾਂ, ਦੁਪਹਿਰੇ ਆਇਆ ਨਹੀਂ ਜਾਣਾ। ਚਾਹ ਗੁੜ ਵੀ ਬੰਨ ਦਿਓ।
ਠੀਕ ਹੈ ਜੀ, ਸਾਰਾ ਸਮਾਨ ਹੀ ਬੰਨ ਦਿੰਦੇ ਬਸ।
ਹਾਂ, ਬੰਨ ਦਿਓ, ਮੈਂ ਆਉਣਾ ਹੈਗਾ। ਬਸ ਆ ਕੇ ਰੋਟੀ ਖਾਣਾ ਮੈਂ, ਬਾਅਦ ਧਰਿਆ।
ਅੱਛਾ, ਠੀਕ ਹੈ ਜੀ, ਬੰਨ ਦਿੰਦੇ।
ਮਾੜੇ ਨੌਕਰੀ ਦਾ ਵੀ ਨਾ ਦੇਖਿਆ ਕਰ ਤੂੰ ਨਿਰਭਉ, ਖੇਤ ਵੀ ਜਾਇਆ ਕਰ ਤੂੰ, ਮਾੜਾ ਮੋਟਾ ਉਹਦੇ ਨਾਲ ਹੱਥ ਵਟਾਇਆ ਕਰ।
ਹਾਂ, ਖੇਤ ਤਾਂ ਬੇਬੇ ਮੈਂ ਤੈਨੂੰ ਦੱਸਾਂ, ਹੁਣ ਮੇਰੇ ਕੋਲ ਨੌਕਰੀ ਦਾ ਟਾਈਮ ਹੀ ਨਹੀਂ ਹੈਗਾ। ਆਥਣੇ ਤਾਂ ਮੈਂ ਆਉਣਾ, ਤਿੰਨ ਵਜੇ ਮੈਂ ਘਰੇ ਆਉਣਾ, ਫਿਰ ਆ ਕੇ ਮਾੜਾ ਮੋਟਾ ਮੈਂ ਆਪਦਾ ਉਹ ਕਰ ਦਾਂਗਾ। ਕਿੱਥੇ ਲੋਟ ਆਉਂਦਾ ਹੁਣ ਖੇਤੀ ਦਾ ਨਾਲ।
ਨਹੀਂ, ਵਿੱਚ ਵਿੱਚ ਗੇੜਾ ਮਾਰਿਆ ਕਰ।
ਉਹ ਉਹ ਕਰੀ ਜਾਂਦਾ ਹੈ। ਹੁਣ ਪਤਾ ਕੀ ਹੈ, ਜੇ ਮੈਂ ਉਹਦੇ ਨਾਲ ਵਿੱਚ ਜਾ ਕੇ ਪੰਗੇ ਲਊਂਗਾ, ਉਹ ਹਰਖੂਗਾ, ਕਹੂਗਾ ਵੀ ਮੈਂ ਆਪਦੇ ਹਿਸਾਬ ਨਾਲ ਕਰੀ ਤਾਂ ਜਾਂਦਾ।
ਕੋਈ ਕੁਛ ਮੈਂ ਕਹਿ ਦੂੰਗੀ ਉਹਨੂੰ ਵੀ ਕਿਉਂ ਪੰਗੇ ਲਊਗਾ, ਫਿਰ ਵੀ ਇਹਦਾ ਭਾਈ ਹੈ ਬਰਾਬਰ ਦਾ ਤੇਰਾ ਵੀ।
ਹਾਂ, ਭਾਈ ਤਾਂ ਹੈਗਾ।
ਹਾਂ, ਵੀ ਗੇੜਾ ਮਾਰਦਾ ਭਾਈ, ਕੁਛ ਨਹੀਂ ਹੁੰਦਾ ਐ ਖੇਤ।
ਚੱਲ ਮੈਂ ਦੇਖੂੰਗਾ ਫਿਰ ਅੱਜ
ਹਾਂ, ਦੇਖਣੀ ਭਾਖਣੀ ਚਾਹੀਦੀ ਹੈ ਖੇਤੀ ਤਾਂ।
ਆ ਕੇ ਦੇਖੂੰ ਚੱਲ।
ਹਾਂ।
ਆ ਲਓ ਜੀ, ਸਾਰੇ ਦਿਨ ਦਾ ਸਮਾਨ ਬੰਨਤਾ ਤੁਹਾਡਾ ਮੈਂ।
ਬਸ ਠੀਕ ਹੈ, ਫਿਰ ਜਾਨਾ ਮੈਂ ਵੀ ਕੰਮ ਕਰੀ ਜਾਂਦਾ।
ਚੰਗਾ।
ਉਹ ਵੀ ਚੱਲ ਪਿਆ ਡਿਊਟੀ ਤੇ ਫਿਰ।
ਹਾਂ ਹਾਂ ਬਾਈ, ਚੱਲ ਪਿਆ।
ਤੂੰ ਕੰਮ ਹੀ ਕਰਦੀ ਯਾਰ।
ਕੀ ਬਾਈ?
ਸਪਰੇਅ ਲਿਆ ਦੀ ਯਾਰ, ਕਣਕ ਤੇ ਕਰ ਦਿਆਂਗੇ।
ਸਪਰੇਅ ਤਾਂ ਲਿਆ ਦੂੰ, ਮੈਂ ਲੇਟ ਹੋ ਜਾਣਾ, ਹੁਣ ਡਿਊਟੀਆਂ ਲੱਗੀਆਂ ਹੋਈਆਂ ਨੇ।
ਤੂੰ ਐ ਕਰੀ, ਦੇਖ ਲਈ ਯਾਰ, ਅਜੇ ਟਾਈਮ ਲੱਗਿਆ ਲਿਆਈ, ਮੈਥੋਂ ਜਾਇਆ ਨਹੀਂ ਜਾਣਾ। ਅੱਜ ਰੇਟ ਗਾਉਣਾ ਮੈਂ, ਕੱਲ ਨੂੰ ਮੈਨੂੰ ਐ ਵੀ ਕੰਮ ਨਿਬੇੜ ਦਿਆਂ ਮੈਂ।
ਜੇ ਤਾਂ ਮੈਂ ਸੁਨੇਹਾ ਆ ਗਿਆ ਫਿਰ ਤਾਂ ਮੈਂ ਲੈ ਆਊਂ, ਨਹੀਂ ਫਿਰ ਗਾਹਾਂ ਐ ਤੂੰ ਦੁਬਾਰਾ ਨੂੰ ਦੇਖ ਲਾਂਗੇ ਜਦੋਂ ਛੁੱਟੀ ਹੋਈ।
ਲੇਟ ਬਾਹਲੇ ਹੋ ਜਾਂਗੇ।
ਫਿਰ ਤੂੰ ਲੈ ਆਈ ਵਿੱਚ ਦੀ ਜਾ ਕੇ।
ਚੱਲ ਮੈਂ ਦੇਖਦਾ ਫਿਰ। ਤੂੰ ਐ ਕਰੀ, ਜੇ ਤੇਰੇ ਕੋਲ ਟਾਈਮ ਜਿੰਨਾ ਵੀ ਨਿਕਲਿਆ, ਮੈਂ ਤੇਰੇ ਨਾਲ ਕਰ ਲੂੰਗਾ ਫੋਨ ਫਾਨ ਫੜ ਕੇ ਕੱਲ, ਤੇ ਤੂੰ ਲਿਆਈ ਲਾਜ਼ਮੀ ਫਿਰ।
ਮੈਂ ਤੈਨੂੰ ਫੋਨ ਕਰੂੰ ਫਿਰ। ਹਾਂ ਹੂੰ ਹਾਂ ਹਾਂ, ਮੈਂ ਤਾਂ ਤਿੰਨ ਕੁ ਵਜੇ ਕਰੀ ਫਿਰ।
ਕਿਉਂ ਮੈਂ ਐਂ ਕਹਿੰਦਾ, ਮੈਂ ਇੱਕ ਤਾਂ ਬੰਦਾ ਆਪਣਾ ਇੱਕ ਹੋਰ ਪੁੱਛਿਆ ਹੋਇਆ ਹੈਗਾ।
ਬਸ ਠੀਕ ਆ। ਹਾਂ ਬਸ ਠੀਕ ਆ, ਕੋਈ ਨੀ ਕਰ ਲਾਂਗੇ। ਮੇਰੇ ਤਿੰਨ ਕੁ ਵਜੇ ਯਾਦ ਕਰਾ ਦੀ।
ਅਮਨ ਮੇਰੇ ਨਾਲ ਰੋਟੀ ਬਣਵਾ ਦਿੰਦੀ, ਖੇਤੋਂ ਫੋਨ ਆਇਆ ਸੀ, ਪੰਜ ਛੇ ਬੰਦੇ ਨੇਗੇ, ਰੇਹ ਪਾਉਂਦੇ ਨੇਗੇ, ਉਹਨਾਂ ਦੀ ਰੋਟੀ ਤਿਆਰ ਕਰਨੀ ਹੈਗੀ।
ਮੇਰੇ ਤਾਂ ਕੱਪੜੇ ਵਾਲੇ ਪਏ ਨੇ ਧੋਣ ਵਾਲੇ, ਮੈਂ ਤਾਂ ਕੱਪੜੇ ਧੋਣੇ ਨੇ, ਫਿਰ ਉਹਨਾਂ ਦੇ ਅਹ, ਸੁੱਕਣਗੇ ਕਿਤੇ, ਹੁਣ ਪਤਾ ਮੌਸਮ ਦਾ ਤੁਹਾਨੂੰ, ਫਿਰ ਮੈਂ ਪ੍ਰੈਸ ਵੀ ਕਰਨੇ ਹੋਣਗੇ। ਮੇਰੇ ਤਾਂ ਕੰਮ ਬਹੁਤ ਪਏ ਨੇ, ਤੁਸੀਂ ਆਪ ਹੀ ਪਕਾ ਲਓ, ਮੈਥੋਂ ਨਹੀਂ ਬਣਦੀ ਹੈਗੀ ਰੋਟੀ ਰੂਟੀ।
ਕੱਪੜੇ ਤਾਂ ਫੇਰ ਵੀ ਧੋਤੇ ਜਾਂਦੇ, ਪਹਿਲਾਂ ਮੇਰੇ ਨਾਲ ਰੋਟੀ ਤਿਆਰ ਕਰਵਾ ਦਿੰਦੇ।
ਫਿਰ ਹੁਣ ਇਹ ਤਾਂ ਤੁਹਾਡਾ ਕੰਮ ਹੈ ਨਾ, ਤੁਸੀਂ ਖੇਤੀਬਾੜੀ ਕਰਦੇ ਹੋ, ਤੁਸੀਂ ਆਪਦੀ ਰੋਟੀ ਆਪ ਲਾ ਕੇ ਦਿਓ। ਹੁਣ ਮੈਂ ਹੋਰ ਕੰਮ ਵੀ ਕਰਨੇ ਹੁੰਦੇ ਨੇ ਡਿਊਟੀ ਨੌਕਰੀ ਦੇ, ਉਹਨਾਂ ਦੇ ਸਾਰਾ ਕੁਝ ਦੇਖਣਾ ਹੁੰਦਾ, ਕੱਪੜੇ ਵਗੈਰਾ ਪ੍ਰੈਸ।
ਐ ਜੇ ਮੈਂ ਹੁਣ ਕੱਲੀ ਬਣਾਉਂਗੀ ਟਾਈਮ ਲੱਗੂਗਾ, ਫਿਰ ਝਿੜਕਾਂ ਮਿਲਣਗੀਆਂ, ਆਖਣਗੇ ਟਾਈਮ ਤੇ ਰੋਟੀ ਨਹੀਂ ਆਈ। ਜੇ ਉਹ ਪਹਿਲਾਂ ਰੋਟੀ ਖਾਣਗੇ ਫਿਰ ਉਹ ਕੰਮ ਤੇ ਲੱਗਣਗੇ।
ਤੁਸੀਂ ਤਾਂ ਕੱਲੀ ਰੋਟੀ ਬਣਾਉਣੀ ਹੈ, ਮੇਰੇ ਤਾਂ ਕਿੰਨੇ ਕੰਮ ਪਏ ਨੇ ਕਰਨ ਵਾਲੇ। ਮੈਂ ਤਾਂ ਕੱਪੜੇ ਧੋਣੇ ਨੇ, ਫਿਰ ਪ੍ਰੈਸ ਵੀ ਕਰਨੇ ਨੇ, ਮੈਥੋਂ ਨਹੀਂ ਬਣਦੀ, ਤੁਸੀਂ ਆਪ ਹੀ ਬਣਾ ਲਓ ਰੋਟੀ।
ਚੱਲ ਤੁਹਾਡੀ ਮਰਜ਼ੀ।
ਅਸੀਂ ਤਾਂ ਡਿਊਟੀ ਨੌਕਰੀ ਵਾਲੇ ਆ, ਮੈਂ ਖੇਤਾਂ ਵਾਲਿਆਂ ਦਾ ਅੰਨ ਕਿਉਂ ਥੱਪਾਂ, ਆਪਦਾ ਕੰਮ ਆਪ ਕਰਨ। ਐਵੇਂ ਮੈਨੂੰ ਕਹਿ ਦਿੰਦੇ ਨੇ ਆ ਕੇ, ਮੈਨੂੰ ਸੌ ਕੰਮ ਨੇ, ਨਾਲੇ ਜਿਹੜੀ ਮੇਰੀ ਪੇਕਿਆਂ ਤੋਂ ਗਾਂ ਲਿਆਂਦੀ ਆ, ਸਾਰਾ ਦੁੱਧ ਉਹਦਾ ਵਰਤੀ ਜਾਂਦੇ ਨੇ ਘਰੇ, ਕਮਲੇ ਬਣਾ ਰੱਖਿਆਗਾ। ਅਸੀਂ ਤਾਂ ਆਪਦੀ ਠੇਕੇ ਤੇ ਦੇ ਦਿਆ ਕਰਾਂਗੇ, ਸਾਨੂੰ ਨੀ ਲੋੜ ਅੰਨ ਥੱਪਣ ਦੀ। ਮੈਂ ਤਾਂ ਆਪਦੇ ਕੱਪੜੇ ਧੋਣੀ ਆ ਜਾ ਕੇ,
ਲੈ ਰੋਟੀ ਮੈਨੂੰ ਕੱਲੀ ਨੂੰ ਬਣਾਉਣ ਨੂੰ ਕਹਿਤਾ। ਖੇਤੀ ਤਾਂ ਸਾਂਝੀ ਹੈ, ਸਾਰਾ ਕੰਮ ਸਾਂਝਾ ਪਿਆ ਹੈਗਾ, ਤੇ ਇਹ ਕੀ ਰੋਟੀ ਖਾਂਦੇ ਨਹੀਂਗੇ? ਜੇ ਬਾਈ ਜੀ ਨੌਕਰੀ ਤੇ ਲੱਗੇ ਨੇ, ਇਹਦਾ ਮਤਲਬ ਇਹ ਤਾਂ ਨਹੀਂਗਾ ਵੀ ਰੋਟੀ ਨਹੀਂ ਬਣਾਉਣੀ। ਮੈਂ ਕਰਦੀ ਹਾਂ ਬੇਬੇ ਨਾਲ ਗੱਲ ਵੀ ਮੈਥੋਂ ਕੱਲੀ ਤੋਂ ਕੋਈ ਰੋਟੀਆਂ ਨਹੀਂ ਬਣਦੀਆਂ, ਵੀ ਰੋਟੀ ਨਾਲ ਬਣਵਾਇਆ ਕਰੇ, ਮੈਂ ਕੱਲੀ ਕਿਉਂ ਬਣਵਾਵਾਂ? ਨਾਲ ਲੱਗਣ ਮੇਰੇ, ਮੈਂ ਫੇਰ ਰੋਟੀ ਬਣਾਉਂਗੀ। ਸਾਰਾ ਕੁਝ ਤਾਂ ਹਜੇ ਸਾਂਝਾ ਪਿਆ ਹੈਗਾ, ਵੀ ਕੱਲੀ ਨਹੀਂ ਮੈਂ ਬਣਾਉਂਦੀ ਬਣਾਉਂਦੀ, ਮੇਰੇ ਨਾਲ ਲੱਗਣ, ਮੈਂ ਇੱਥੋਂ ਨਹੀਂ ਕੱਲੀ ਤੋਂ ਰੋਟੀਆਂ ਬਣਦੀਆਂ। ਬੇਬੇ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਆ।
ਹਾਂ।
ਮੈਂ ਅਮਨ ਨੂੰ ਰੋਟੀ ਖਾਤਰ ਕਿਹਾ ਸੀ ਤੇ ਮੈਨੂੰ ਰੋਟੀ ਤੋਂ ਜਵਾਬ ਦਿੱਤਾ, ਕਹਿੰਦੀ ਮੈਂ ਇੱਥੋਂ ਨਹੀਂ ਰੋਟੀਆਂ ਪੱਕਦੀਆਂ।
ਹਾਂ। ਅੱਛਾ।
ਇਹਦਾ ਮਤਲਬ ਇਹ ਤਾਂ ਨਹੀਂਗਾ ਵੀ ਜੇ ਬਾਈ ਜੀ ਡਿਊਟੀ ਕਰਦੇ ਨੇ ਵੀ ਉਹ ਰੋਟੀ ਨਾ ਪਕਵਾਵੇ।
ਹਾਂ, ਹੱਕ ਬਣਦਾ।
ਤੇ ਇੰਨੇ ਜਾਣੇ ਖੇਤ ਕੰਮ ਕਰਦੇ ਨੇਗੇ ਤੇ ਮੈਨੂੰ ਕਹਿੰਦੀ ਕੱਲੀ ਬਣਾ, ਤੇ ਇੰਨੇ ਜਾਣਿਆਂ ਦੀ ਮੈਂ ਕੱਲੀ ਰੋਟੀ ਕਿਵੇਂ ਬਣਾਊਂ ਭਲਾ?
ਨਾ ਬਣਦੀ ਨਹੀਂ।
ਤੇ ਖੇਤੀ ਸਾਂਝੀ ਪਈ ਐ, ਸਾਰਾ ਕੰਮ ਸਾਂਝਾ ਚੱਲੀ ਜਾਂਦਾ ਹੈਗਾ।
ਹਾਂ ਹਾਂ,
ਇਹਦਾ ਮਤਲਬ ਇਹ ਤਾਂ ਨਹੀਂ ਵੀ ਮੈਂ ਹੀ ਕੱਲੀ ਪਕਾਵਾਂ ਰੋਟੀਆਂ। ਤੇ ਮੈਨੂੰ ਤਾਂ ਸਿੱਧਾ ਸਪਸ਼ਟ ਜਵਾਬ ਹੀ ਦਿੱਤਾ, ਕਹਿੰਦੀ ਮੈਂ ਇੱਥੋਂ ਨੀ ਤੁਹਾਡੀਆਂ ਰੋਟੀਆਂ ਪੱਕਦੀਆਂ।
ਕੋਈ ਨੀ, ਕਰਦੀ ਆ ਗੱਲ ਮੈਂ, ਨਾ ਤਾਂ ਮੁੰਡੇ ਨਾਲ ਕਰਦੀ ਆ, ਨਾ ਉਹਦੇ ਨਾਲ ਕਰਦੀ ਆ ਗੱਲ, ਵੀ ਕੀ ਗੱਲ ਭਾਈ, ਤੂੰ ਤਾਂ ਡਿਊਟੀ ਤੇ ਵਗ ਜਾਣ, ਫਿਰ ਇਹ ਰੋਟੀ ਬਣਵਾ ਸਕਦੀ ਆ, ਨਾਲ ਕੰਮ ਕਰਾ ਸਕਦੀ ਐ।
ਹੁਣ ਜੇ ਰੋਟੀ ਟਾਈਮ ਤੇ ਜਾਊ ਤਾਂ ਖੇਤ ਟਾਈਮ ਤੇ ਕੰਮ ਕਰਨਗੇ, ਤੇ ਉਹ ਮੈਨੂੰ ਝਿੜਕਾਂ ਦਿੰਦੇ ਨੇ ਵੀ ਤੁਸੀਂ ਰੋਟੀ ਨੀ ਟਾਈਮ ਨਾਲ ਭੇਜਦੇ।
ਕੰਮ ਕਰਨਗੇ। ਕੋਈ ਨੀ, ਆਉਣਗੇ, ਉਹਨੂੰ ਕਰਦੀ ਆ ਮੈਂ ਗੱਲ। ਪਹਿਲਾਂ ਤਾਂ ਮੈਂ ਇਹਦੇ ਨਾਲ ਅਮਨ ਨਾਲ ਹੀ ਗੱਲ ਕਰਦੀ ਆ ਵੀ ਤੂੰ ਰੋਟੀ ਕਿਵੇਂ ਨੀ ਪਕਵਾਉਂਦੀ, ਤੂੰ ਕਿਹੜਾ ਡਿਊਟੀ ਤੇ ਆ, ਮੁੰਡਾ ਡਿਊਟੀ ਤੇ, ਤੂੰ ਤਾਂ ਡਿਊਟੀ ਤੇ। ਤੂੰ ਕਹਿ ਵੀ ਚੱਲ ਭਾਈ ਮੈਂ ਤੇਰੇ ਨਾਲ ਕੰਮ ਕਰਾਉਣੀ ਆ।
ਉਹਨਾਂ ਨੂੰ ਤਾਂ ਇਹ ਗੱਲ ਦਾ ਕੀ ਪਤਾ ਵੀ ਅਮਨ ਨਹੀਂ ਲੱਗਦੀ ਨਾਲ।
ਹਾਂ,
ਅਸੀਂ ਤਾਂ ਕਹਿੰਦੇ ਆਂਗੇ ਤੁਸੀਂ ਕਿਹੋ ਆਪ ਹੀ ਗੱਲ ਕਰਿਓ ਉਹਨਾਂ ਨਾਲ, ਮੈਥੋਂ ਕੱਲੀ ਤੋਂ ਰੋਟੀ ਨਹੀਂ ਬਣਦੀ।
ਬਸ ਮੈਂ ਕਹਿ ਦੂੰਗੀ।
ਆਹੋ ਮੈਂ ਤੁਹਾਨੂੰ ਦੱਸਤਾ ਹੁਣ।
ਆਪੀ ਪਕਾਈ ਜਾਊਗੀ ਰੋਟੀਆਂ, ਮੈਂ ਤਾਂ ਆਪਦੇ ਕੱਪੜੇ ਧੋਵਾਂ, ਉਹਦੇ ਬਾਅਦ ਚ ਮੈਂ ਪ੍ਰੈਸ ਵੀ ਕਰਨੀ ਆ। ਮੈਂ ਦੱਸ ਕੀ ਕਰਾਂ।
ਅਮਨ, ਉਰੇ ਆ, ਤੇਰੇ ਨਾਲ ਗੱਲ ਕਰਨੀ ਐ।
ਹਾਂਜੀ ਬੇਬੇ ਆਉਣੀ ਆ।
ਹਾਂਜੀ ਬੇਬੇ।
ਉਹ ਨਾ ਤੂੰ ਉਹਦੇ ਨਾਲ ਰੋਟੀ ਪਕਵਾਨ ਦੀ ਕੀ ਹੁੰਦਾ ਸੀਗਾ?
ਬੇਬੇ ਮੈਂ ਕੱਪੜੇ ਧੋਣੇ ਸੀਗੇ।
ਕੋਈ ਨੀ, ਬਿੰਦ ਮਗਰੋਂ ਧੋ ਲੈਂਦੀ, ਆਈ ਹੈਗਾ ਮਾੜਾ ਮੋਟਾ ਨਾਲ ਕਰਾ ਦੇ।
ਫਿਰ ਸੁੱਕਣੇ ਨਹੀਂ ਸੀ ਬੇਬੇ, ਫਿਰ ਮੈਂ ਪ੍ਰੈਸ ਵੀ ਕਰਨੇ, ਹੁਣ ਇਹਨਾਂ ਡਿਊਟੀ ਤੇ ਪਾ ਕੇ ਜਾਣੇ ਹੁੰਦੇ ਨੇਗੇ ਕੱਪੜੇ।
ਫਿਰ ਉਹਨੇ ਰੋਟੀ ਖੇਤ ਭੇਜਣੀ ਤੀ ਪੁੱਤ, ਐਂ ਦਾ ਨਾਲ ਹੱਥ ਵਟਾ ਦੇ ਮਾੜਾ ਮੋਟਾ।
ਫਿਰ ਬੇਬੇ ਮੈਂ ਹੁਣ ਐਂ ਦੱਸੋ ਵੀ ਮੈਨੂੰ ਇੱਧਰਲਾ ਵੀ ਕੰਮ ਹੁੰਦਾ, ਹੁਣ ਉਹ ਡਿਊਟੀ ਨੌਕਰੀ ਵਾਲੇ, ਮੈਂ ਉਹਨਾਂ ਦੇ ਵੀ ਕੱਪੜਾ ਲੀੜਾ ਉਹਨਾਂ ਨੂੰ ਪ੍ਰੈਸ ਕਰਕੇ ਦੇਣਾ, ਉਹਨਾਂ ਨੂੰ ਵੀ ਟਾਈਮ ਤੇ ਭੇਜਣਾ ਹੁੰਦਾਗਾ।
ਖੈਰ ਐਂ ਤਾਂ ਕਰਨਾ ਹੀ ਹੁੰਦਾ ਹੈ, ਐਂ ਹੈਗਾ ਮਾੜਾ ਮੋਟਾ ਜਿਹਾ ਹੱਥ ਵਟਾ ਦੇ, ਚੱਲ ਕੁਛ ਨਹੀਂ ਹੁੰਦਾ ਹੈਗਾ।
ਨਹੀਂ ਰੋਟੀ ਗੈਸ ਤੇ ਲਾਉਣੀ ਆ, ਲਾ ਹੀ ਸਕਦੇ ਨੇ ਉਹ ਰੋਟੀ, ਕਿੱਡੀ ਕੁ ਵੱਡੇ ਕੰਮ ਹੈਗਾ ਜਿਹੜਾ ਉਹ ਰੋਟੀ ਨੂੰ ਵੀ ਮੈਨੂੰ ਕਹਿੰਦੇ ਨੇਗੇ।
ਚੱਲ ਕੋਈ ਨਹੀਂ, ਫਿਰ ਐਂ ਵੀ ਨਹੀਂ ਚਾਹੀਦਾ, ਬਾਹਲਾ ਸਰੀਕਾ ਵੀ ਨਾ ਕਰੇ।
ਸਰੀਕਾ ਨਹੀਂ ਬੇਬੇ, ਮੈਂ ਆਪਦੇ ਵੀ ਕੰਮ ਕਰਨੇ ਹੁੰਦੇ ਨੇਗੇ। ਬੇਬੇ ਤੁਸੀਂ ਸਮਝਾਓ ਉਹਨਾਂ ਨੂੰ, ਮੈਨੂੰ ਹੋਰ ਵੀ ਬਹੁਤ ਕੰਮ ਹੁੰਦੇ ਨੇਗੇ। ਜੇ ਉਹਨਾਂ ਨੇ ਰੋਟੀਆਂ ਵੱਧ ਪਕਾਤੀਆਂ ਫਿਰ ਕਿੱਡੀ ਕੁ ਵੱਡੀ ਗੱਲ ਹੋ ਗਈ, ਮੈਂ ਵੀ ਤਾਂ ਰੋਟੀ ਬਣਾਉਣੀ ਹੋਈ ਹੈਗੀ। ਨਾਲੇ ਮੈਂ ਹੁਣ ਹਜੇ ਕੱਪੜੇ ਧੋਊਂਗੀ, ਫਿਰ ਪ੍ਰੈਸ ਕਰੂੰਗੀ, ਕਿੰਨੇ ਕੰਮ ਨੇ ਮੈਨੂੰ, ਸਫਾਈ ਕਰੂੰਗੀ ਬਾਅਦ ਚ।
ਚੱਲ ਕੋਈ ਨਹੀਂ, ਕਹਿ ਦੂੰਗੀ ਮੈਂ ਕੁਛ ਉਹਨੂੰ ਕਹਿ ਦੂੰਗੀ।
ਬੇਬੇ ਤੁਸੀਂ ਸਮਝਾਓ ਉਹਨਾਂ ਨੂੰ, ਠੀਕ ਹੈ? ਮੈਂ ਅਸੀਂ ਤਾਂ ਆਪਦੇ ਹਿੱਸੇ ਦੀ ਠੇਕੇ ਤੇ ਦੇ ਦਾਂਗੇ, ਮੈਨੂੰ ਕੀ ਜ਼ਰੂਰਤ ਹੈ ਰੋਟੀਆਂ ਪਕਾਉਣ ਦੀ? ਨਾਲ ਤਾਂ ਮੈਂ ਘਰ ਦਾ ਕੰਮ ਕਰਾਂ, ਅਹ ਕੱਪੜੇ ਵਗੈਰਾ ਧੋਵਾਂ, ਨਾਲੇ ਉਹ ਕਰਾਂ, ਨਾਲੇ ਮੈਂ ਰੋਟੀਆਂ ਪਕਾਵਾਂ। ਉਹ ਕੱਲਾ ਚੁੱਲ੍ਹੇ ਦਾ ਕੰਮ ਕਰਦੇ ਨੇ, ਉਹ ਵੀ ਨਹੀਂ ਕਰ ਸਕਦੇ ਹੈਗੇ। ਮੈਥੋਂ ਨਹੀਂ ਲੈਂਦੀਆਂ ਹੈਗੀਆਂ, ਅਸੀਂ ਤਾਂ ਠੇਕੇ ਤੇ ਦੇ ਦਾਂਗੇ ਆਪਦੀ।
ਮੇਰੀ ਗੱਲ ਸੁਣ,
ਹਾਂਜੀ
ਕੋਈ ਨਹੀਂ, ਉਹਨੂੰ ਮੈਂ ਕਹੂੰਗੀ ਵੀ ਭਾਈ ਤੁਸੀਂ ਤਾਂ ਖੇਤੀ ਪੱਤੀ ਵਾਲੇ, ਤੂੰ ਤਾਂ ਖੇਤੀ ਪੱਤੀ ਦਾ ਕੰਮ ਕਰਿਆ ਕਰੋ, ਉਹ ਡਿਊਟੀ ਵਾਲੇ ਨੇ ਭਾਈ ਉਹਦਾ ਡਿਊਟੀ ਦਾ ਕਰ ਲਿਆ ਕਰਨਗੇ, ਹੈਂ, ਤੇ ਉਹ ਆਪਦਾ ਆਪੇ ਕੰਮ ਕਰੀ ਜਾਣਗੇ, ਤੂੰ ਆਪਦਾ ਜਿਹਾ ਜਿਹਾ ਤੈਨੂੰ ਆਇਆ ਤੂੰ ਕਰ ਲਿਆ ਆਉੜਿਆ, ਹੈਂ, ਠੀਕ ਹੈ।
ਹਾਂ ਠੀਕ ਹੈ ਠੀਕ ਹੈ ਠੀਕ ਠੀਕ ਹੈ, ਹਾਂਜੀ ਹਾਂਜੀ ਠੀਕ ਹੈ ਜੀ।
ਆਹੋ ਕਹਿ ਦੂੰਗੀ ਮੈਂ, ਕੋਈ ਨਹੀਂ ਤੂੰ ਗੁੱਸਾ ਨਾ ਕਰੀ, ਮੈਂ ਕਹਿ ਦੂੰਗੀ ਉਹਨੂੰ।
ਜਦੋਂ ਮੇਰੇ ਨਾਲ ਸਰੀਕਾ ਕਰਦੇ ਆ, ਮੈਂ ਵੀ ਬਸ ਆਪਦੀ ਗਾਂ ਨੂੰ ਸਾਂਭਿਆ ਕਰੂੰਗੀ, ਮੈਨੂੰ ਕੀ ਲੋੜ ਹੈ ਇਹਨਾਂ ਦੀ ਮੱਝ ਸਾਂਭਣ ਦੀ, ਮੈਂ ਆਪਦਾ ਕੰਮ ਕਰ ਲਿਆ ਕਰੂੰਗੀ।
ਲੈ ਜਿਹੜੀ ਇਹ ਆਪਦੇ ਪੇਕਿਆਂ ਤੋਂ ਗਾਂ ਲਿਆਈ ਆ ਦਾਜ 'ਚ, ਉਹਨੂੰ ਤਾਂ ਲੇਟੀ ਧਰਤੀ, ਮੱਝ ਉਵੇਂ ਖੜੀ ਹੈ। ਇਹ ਸ਼ਰੀਕਾ ਕਰਨ ਲੱਗ ਗਈ ਇਹਨਾਂ। ਮੈਂ ਤਾਂ ਇਹਨੂੰ ਆਪਦੀ ਛੋਟੀਆਂ ਭੈਣਾਂ ਵਾਂਗੂ ਸਮਝਦੀ ਸੀਗੀ, ਕੀ ਗੱਲ ਹੋ ਗਈ? ਮੈਂ ਤਾਂ ਕਦੇ ਇੰਨਾ ਸੋਚੀ ਨਹੀਂ ਸੀ ਵੀ ਮੇਰੇ ਨਾਲ ਐਂ ਕਰੂ। ਮੈਂ ਦੱਸਦੀ ਹਾਂ ਬੇਬੇ ਨੂੰ ਜਾ ਕੇ ਵੀ ਇਕੱਲੀ ਗਾਂ ਨੂੰ ਲੇਟੀ ਪਾਤੀ, ਵੀ ਮੱਝ ਕਣੀ ਦੇਖੀ ਨਹੀਂ, ਕੀ ਗੱਲ ਆ? ਮੈਂ ਤਾਂ ਕਦੇ ਐ ਸੋਚੀ ਨਹੀਂ ਸੀਗਾ। ਬੇਬੇ ਮੈਂ ਹੁਣ ਦੇਖਿਆ ਸੀ ਅਮਨ ਨੇ ਨਾ ਇਕੱਲੀ ਗਾਂ ਨੂੰ ਲੇਟੀ ਧਰਤੀ ਤੇ ਮੱਝ ਕਣੀ ਦੇਖੀ ਨਹੀਂ, ਮੱਝ ਨੂੰ ਲੇਟੀ ਨਹੀਂ ਧਰੀ। ਕੀ ਗੱਲ ਹੈ? ਇਹ ਤਾਂ ਸ਼ਰੀਕੇ ਜਿਹੇ ਵਾਲੇ ਕੰਮ ਹੋਣ ਲੱਗ ਪਏ।
ਕੋਈ ਨਹੀਂ, ਬਾਹਲਾ ਵਾਧਾ ਨਾ ਵਧਾਓ, ਲੜਾਈ ਪੈ ਜੂ, ਜਵਾਕ ਰਹਿੰਦੇ ਨੇ ਇੱਕ ਖੇਤ ਇੱਕ ਡਿਊਟੀ ਤੇ, ਜਦੋਂ ਜੇ ਉਹਨਾਂ ਨੂੰ ਪਤਾ ਲੱਗਾ ਜ਼ਿਆਦੇ ਕਲੇਸ਼ ਪੈ ਜੂਗਾ, ਇੰਨਾ ਵਾਧਾ ਨਾ ਵਧਾਓ। ਉਹਨੇ ਧਰਤੀ ਤੂੰ ਮੈਂ ਇਸ ਨੂੰ ਧਰਿਆ ਭਾਈ, ਫਿਰ ਹੋਰ ਕੀ ਹੈ,
ਮੈਂ ਤਾਂ ਬੇਬੇ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ ਕਦੇ।
ਬਸ ਟਾਈਮ ਵੀ ਟਪਾਉਣਾ ਹੈਗਾ, ਤੂੰ ਮੈਂ ਇਸ ਨੂੰ ਧਰਿਆ ਹੁੰਦੀ।
ਮੈਂ ਤਾਂ ਮੈਂ ਤਾਂ ਉਹਨੂੰ ਆਪਦੀਆਂ ਛੋਟੀਆਂ ਭੈਣਾਂ ਵਾਂਗੂ ਸਮਝਦੀ ਸੀਗੀ।
ਬਸ ਸਮਝਦੀ ਆ, ਕੋਈ ਗੱਲ ਨਹੀਂ, ਲੜਾਈ ਪੈ ਜੂਗੀ, ਜਵਾਕਾਂ ਨੂੰ ਪਤਾ ਲੱਗ ਗਿਆ, ਬਾਹਲਾ ਵਾਧਾ ਵੱਧ ਜੂ, ਗਾਹਾਂ ਦੂਰ ਤੇ ਗੱਲ ਜਾਊਗੀ।
ਮੈਂ ਮੈਂ ਤਾਂ ਕਦੇ ਕਿਸੇ ਗੱਲ ਦਾ ਸ਼ਰੀਕਾ ਕੀਤਾ ਹੀ ਨਹੀਂ ਸੀ।
ਚੱਲ ਉਹਨੇ ਉਹਨੇ ਕਰ ਲਿਆ, ਤੂੰ ਮੈਂ ਇਸ ਨੂੰ ਧਰਿਆ।
ਜਵਾਕਾਂ ਨੂੰ ਦੱਸਾਂ ਮੈਂ, ਇਹ ਤਾਂ ਲੜਾਈ ਵਾਧਾ ਵੱਧ ਜੂਗਾ। ਜੇ ਇਹਨਾਂ ਨੂੰ ਆ ਹੁਣ ਨਿੱਕੀਆਂ ਨਿੱਕੀਆਂ ਗੱਲਾਂ ਨਾ ਦੱਸਾਂ, ਫਿਰ ਵੱਡੀਆਂ ਹੋ ਜਾਣਗੀਆਂ। ਹੈ ਉਹਨਾਂ ਨੂੰ ਬਿਠਾ ਕੇ ਕਹਾਂ ਵੀ ਭਾਈ ਇਹਨਾਂ ਨੂੰ ਮਾੜਾ ਮਾੜਾ ਆਪੋ ਆਪਦਿਆਂ ਨੂੰ ਬੋਚੋ, ਕਹੋ ਵੀ ਕੋਈ ਗੱਲ ਨਹੀਂ, ਉਹਨੇ ਗਾਂ ਨੂੰ ਧਰਤੀ, ਤੂੰ ਮੈਂ ਇਸ ਨੂੰ ਧਰ ਦੇ। ਹੌਲੀ ਹੌਲੀ ਬਸ ਇੱਕ ਆਪ ਹੀ ਲੱਗ ਜਾਂਦੇ ਨੇਗੇ ਤੇ ਬੜਿਆ ਬੜੂ ਕੇ ਕਿਵੇਂ ਨਾ ਕਿਵੇਂ ਕੰਮ ਰੋਡ ਦਾ ਰੁੜੀ ਜਾਵੇ, ਚੰਗਾ ਹੁੰਦਾ।
Gogi ਆ ਗਿਆ, ਸਪਰੇਅ ਨਹੀਂ ਲਿਆਇਆ ਤੂੰ?
ਨਾ ਯਾਰ ਬਾਈ, ਮੈਂ ਤਾਂ ਲੇਟ ਹੀ ਬਾਹਲਾ ਹੋ ਗਿਆ ਸੀ ਅੱਜ।
ਉਹ ਮੈਂ ਤਾਂ ਬੰਦਿਆਂ ਨੂੰ ਕਹਤਾ ਯਾਰ ਕੱਲ ਨੂੰ ਸਪਰੇਅ ਵਾਸਤੇ, ਮੈਨੂੰ ਤਾਂ ਸੀ ਤੂੰ ਲੈ ਕੇ ਆਵੇਂਗਾ।
ਕਿੱਥੇ ਕੰਮ ਹੀ ਬਾਹਲਾ ਸੀ ਅੱਜ, ਮੈਨੂੰ ਟਾਈਮ ਬੰਦਾ ਦਿਨ ਦਾ ਨਹੀਂ ਪਤਾ ਲੱਗ ਗਿਆ ਕਦੋਂ ਲੰਘ ਗਿਆ।
ਉਹ ਤੂੰ ਮੈਨੂੰ ਦੱਸ ਤਾਂ ਦਿੰਦਾ।
ਤੂੰ ਮੈਨੂੰ ਯਾਦ ਕਰਾਇਆ ਤਿੰਨ ਵਜੇ ਕਹੇ ਤੈਨੂੰ ਫੋਨ ਕਰਨ ਨੂੰ।
ਮੈਂ ਤਾਂ ਬਿਜੀ ਵਾਲਾ ਸੀ। ਇੱਕ ਮੈਨੂੰ ਅੱਜ ਰੇਹ ਵਾਲੇ ਬੰਦੇ ਮਿਲ ਗਏ, ਰੂੜੀ ਦਾ ਰੇਹ ਪਾਉਣ ਲੱਗੇ। ਉਹ ਬੰਦਾ ਪੁੱਛਿਆ ਜਿਹੜਾ ਗੁਆਂਢੀਆਂ ਦਾ, ਉਹ ਜਵਾਬ ਦੇ ਗਿਆ।
ਹੂੰ,
ਉਹ ਕਹਿੰਦਾ ਮੈਂ ਤਾਂ ਕੱਲ ਨੂੰ ਭੋਗ ਭੂਗ ਤੇ ਜਾਣਾ ਹੈਗਾ।
ਅੱਛਾ,
ਫਿਰ ਮੈਂ ਉਹ ਢੋਲੇ ਵਾਲਿਆਂ ਨੂੰ ਕਹਤਾ ਜਿਹੜੇ ਕਿਰਾਏ ਤੇ ਕਰਨ ਆਉਂਦੇ ਆ।
ਕਿਰਾਏ ਤੇ ਪੁੱਛਿਆ ਹੁਣ?
ਹੁਣ ਫਿਰ ਕਿਰਾਏ ਵਾਲੇ ਹੀ ਪੁੱਛਣੇ ਪੈ ਗਏ, ਫਿਰ ਇਕੱਲਾ ਨੌਕਰ ਕੀ ਕਰੂਗਾ?
ਉਹ ਤਾਂ ਹੈਗਾ।
ਫਿਰ ਉਹ ਤਾਂ ਕੱਲ ਨੂੰ ਟਾਈਮ ਨਾਲ ਹੀ ਆ ਜਾਣਗੇ।
ਤੇ ਸਪਰੇਅ ਦਾ ਹੁਣ ਕੀ ਕਰੀਏ?
ਤੇ ਤੜਕੇ ਸੁਨੇਹਾ ਲਿਆ ਦੇ ਜਾ ਕੇ।
ਚੱਲ ਸੁਨੇਹਾ ਲਿਆ ਦੂੰ ਫਿਰ। ਚੱਲ
ਲੈ ਕੇ ਆਈ ਸੁਨੇਹਾ ਯਾਰ, ਮੈਂ ਕਰਾ ਦੂੰਗਾ।
ਮੇਰੇ ਮਾੜਾ ਜਿਹਾ ਤੜਕੇ ਮੈਨੂੰ ਸੁਨੇਹਾ ਉਠਾ ਦਿਓ ਯਾਰ, ਮੈਂ ਲੈ ਆਉਂਗਾ ਫਿਰ, ਹੋਰ ਕੀ ਹੈ, ਸਰਦਾ ਹੀ ਆ।
ਚੱਲ ਮੈਂ ਕਹਿ ਦੂੰਗਾ ਘਰੇ ਬੁੜੀਆਂ ਨੂੰ ਕਹਿ ਦੂੰਗਾ, ਮੈਂ ਵੀ ਥੱਕਿਆ ਹੋਣਾ, ਮੈਂ ਇੱਥੋਂ ਕਿਹੜਾ ਉੱਠਿਆ ਜਾਂਦਾ ਸੁਨੇਹਾ।
ਹਾਂ ਚੱਲ ਊਂ ਤਾਂ ਮੈਂ ਉਹਨਾਂ ਨੂੰ ਕਹੂੰਗਾ ਮਾੜਾ ਸੁਨੇਹਾ।
ਹਾਂ ਫਿਰ ਲਿਆ ਦੀ ਯਾਰ ਸੁਨੇਹਾ ਜਾ ਕੇ।
ਹਾਂ ਹਾਂ ਠੀਕ।
ਆ ਜਾ, ਤੈਨੂੰ ਇੱਕ ਗੱਲ ਕਹੂੰਗੀ,
ਕੀ ਹੋ ਗਿਆ?
ਕੰਮ ਹੈ, ਆ ਜਾ।
ਕੁਰਸੀ ਤੇ ਬਹਿ ਜਾ ਲੈ। ਕੀ ਹੋ ਗਿਆ?
ਇਹ ਭਾਈ ਕਰਦੇ ਨੇ ਸਰੀਕਾ ਹੈ।
ਅੱਛਾ।
ਹੁਣ ਉਹਨੇ ਤਾਂ ਗਾਂ ਨੂੰ ਦਾਣਾ ਧਰਤਾ, ਉਹ ਮੇਰੇ ਕੋਲ ਆ ਗਈ, ਫਿਰ ਉਹਨੇ ਮੈਂ ਇਸ ਨੂੰ ਮੈਂ ਕਹਿ ਕੇ ਮੈਂ ਇਸ ਨੂੰ ਧਰਾਇਆ ਦਾਣਾ ਹੈ।
ਹੂੰ, ਹਾਂ,
ਉਹ ਆਪ ਬੀਬੀ ਹੁਣ ਮਾੜੀ ਮਾੜੀ ਗੱਲ ਤੇ ਕਰਦੀਆਂ ਨੇ ਸਰੀਕਾ, ਉਹਦਾ ਸਰੀਕਾ ਤੁਸੀਂ ਉਹਨਾਂ ਨੂੰ ਦੋਨਾਂ ਨੂੰ ਘੂਰ ਕੇ, ਤੂੰ ਆਪਦੀ ਨੂੰ ਘੂਰ, ਤੂੰ ਆਪਦੀ ਨੂੰ ਘੂਰ ਕੇ ਦਾ ਸਰੀਕਾ ਹਟਾਓ, ਆਪਣਾ ਬਾਲਾ ਫਾਟਕ ਪੈ ਜਾਊਗਾ, ਘਰ ਖਰਾਬ ਹੋ ਜਾਊਗਾ।
ਅੱਛਾ। ਉਹ ਤਾਂ ਇਹ ਤਾਂ ਬੇਬੇ ਚੱਲੀ ਜਾਂਦਾ ਇਹਨਾਂ ਦਾ, ਚੱਲੀ ਜਾਂਦੇ।
ਨਹੀਂ ਚੱਲੀ ਜਾਂਦਾ ਇਹ ਥੋੜਾ ਥੋੜਾ, ਜੇ ਤੁਸੀਂ ਰੋਕ ਦੋ ਨਾ ਰੁਕ ਜਾਣਗੀਆਂ।
ਬੇਬੇ ਸਾਡਾ ਬੇਬੇ ਉਹ ਸਾਡਾ ਫਰਕ ਨਹੀਂ ਹੈਗਾ ਆਪ ਚ ਦੋਨਾਂ ਦਾ, ਬੁੜੀਆਂ ਦਾ ਕੀ ਹੈ, ਤਾਂ ਚੱਲੀ ਜਾਂਦਾ।
ਬਸ ਤੁਹਾਡਾ ਫਰਕ ਪੋਰਾ ਨਹੀਂ, ਤੁਹਾਡਾ ਫਰਕ ਨਹੀਂ ਹੈਗਾ। ਤੁਸੀਂ ਮਾੜਾ ਮਾੜਾ ਉਹਨਾਂ ਨੂੰ ਵੀ ਕਹਿ ਦਿਓ ਬਾ ਇੰਨੇ ਨਾ ਟਿਕਟ ਕਿਆ ਹੋ ਜਾਊਗਾ।
ਹੂੰ ਹੂੰ
ਬੁੜੀਆਂ ਤਾਂ ਕਰੀ ਜਾਂਦੀਆਂ ਰਹਿੰਦੀਆਂ ਬੇਬੇ,
ਨਹੀਂ ਕਈ ਤਾਂ ਜਾਂਦੀਆਂ ਨੇ, ਮੈਨੂੰ ਪਤਾ ਬੁੜੀਆਂ ਦੀ ਜਾਤ ਕਹੀ ਜੀ ਹੁੰਦੀ ਐ, ਮੈਂ ਵੀ ਬੁੜੀਆਂ ਚ ਹੀ ਆ, ਪਰ ਗੱਲ ਕਰ ਜੇ ਤੁਸੀਂ ਕਹੋ ਮਾੜਾ ਮਾੜਾ ਹਟ ਜਾਣਗੀਆਂ।
ਹੂੰ।
ਵੀ ਤੂੰ ਮੈਂ ਇਸ ਨੂੰ ਦਾਣਾ ਧਰਨ ਗਈ, ਗਾਂ ਨੂੰ ਧਰ ਕੇ ਆਈ, ਉਹਨੂੰ ਕਹਿੰਦੀ ਵੀ ਤੂੰ ਗਾਂ ਨੂੰ ਧਰਨ ਗਈ, ਮੈਂ ਇਸ ਨੂੰ ਧਰ ਕੇ ਆਈ।
ਉਹ ਪਤਾ ਕੀ ਗੱਲ ਹੈ, ਉਹ ਲੈ ਕੇ ਆਈ ਹੈ ਨਾ ਪਿੱਛੋਂ ਆਪਦੇ ਪੇਕਿਆਂ ਤੋਂ ਗਾਂ,
ਬਸ ਫਿਰ ਉਹੀ,
ਉਹ ਪੇਕਿਆਂ ਵਾਲੀ ਗਾਂ ਦਾ ਮੋਹ ਜ਼ਿਆਦਾ ਕਰੀ ਜਾਂਦੀ ਹੈ।
ਤਾਂ ਕਰਕੇ ਮੋਹ ਜ਼ਿਆਦੇ ਕਰਦੀ ਹੈ, ਹੋਰ ਕੋਈ ਗੱਲ ਨਹੀਂ।
ਹਾਂ ਹਾਂ ਆਹ ਬਸ ਬਸ ਆਹੀ ਗੱਲਾਂ ਨੇਗੀਆਂ।
ਮੈਂ ਕਹਿ ਦੂੰ ਚੱਲ ਕੋਈ ਗੱਲ ਨਹੀਂ,
ਹਾਂ ਕਹਿ ਦੋ ਬਈ,
ਬੇਬੇ ਜੇ ਤੂੰ ਕਹਿੰਦੇ ਸਾਥੋਂ ਕਾਹਨੂੰ ਕਹਾਣੀ ਆ, ਤੂੰ ਪਿਆਰ ਨਾਲ ਦੋਨਾਂ ਨੂੰ ਸਮਝਾ ਦੇ।
ਸਾਨੂੰ ਕਾਹਨੂੰ ਕੋਈ ਵਿੱਚ ਪਾਉਣੀ ਹੈ।
ਇੱਥੋਂ ਨਹੀਂ ਲੋਟ ਆਉਂਦੀਆਂ, ਮੈਂ ਕਹਿ ਕੇ ਥੱਕ ਗਈ, ਮੈਂ ਤਾਂ ਤੁਹਾਨੂੰ ਦੱਸਿਆ ਨਹੀਂ ਵਿੱਚ ਹੀ ਵਿੱਚ ਮੈਂ ਉਹਨੂੰ ਵੀ ਕਹਿਤਾ, ਉਹਨੇ ਰੋਟੀਆਂ ਨਹੀਂ ਪਕਵਾਈਆਂ, ਉਹਨੇ ਗਾਂ ਨੂੰ ਦਾਣਾ ਨਹੀਂ ਧਰਿਆ। ਬਸ ਆਏ ਹਾਂ ਆਪੋ ਵਿੱਚ ਵੀ ਕਹਿ ਦੋ ਮਾੜਾ ਮਾੜਾ,
ਚੱਲ ਦੇਖਦੇ ਆ ਬੇਬੇ, ਕਹਿ ਦਿੰਦੇ ਅੱਜ ਫਿਰ, ਕਹਿ ਦਿੰਦੇ ਆ ਕੋਈ।
ਚੱਲ ਮਾੜਾ ਜਿਹਾ ਊਂ ਕਰਕੇ ਦੇਖਾਂਗੇ ਯਾਰ।
ਮੇਰੇ ਕਹੇ ਲੱਗਿਆ ਨਹੀਂ, ਮੈਂ ਤਾਂ ਰੌਲਾ ਨਹੀਂ ਪਾਇਆ।
ਬੇਬੇ ਬੁੜੀਆਂ ਦਾ ਕੀ ਹੁੰਦਾ ਨਾ, ਇਹਨਾਂ ਨੂੰ ਜਿਹੜੀ ਪੇਕਿਆਂ ਤੋਂ ਚੀਜ਼ ਆ ਜੋ ਐ ਹੁੰਦੀ ਆ ਵੀ ਸਾਡੀ ਐ, ਐ
ਹੂੰ,
ਸਾਡੀ ਹੈ,
ਨਹੀਂ ਸੋਚਦੀਆਂ ਵੀ ਇਹ ਸਾਂਝੇ ਘਰ ਚ ਆ ਗਈ, ਸਾਂਝੇ ਨਹੀਂ, ਸਾਰੇ
ਸਾਂਝੀ ਹੁੰਦੀ ਹੈ,
ਸਾਂਝਾ ਨਹੀਂ ਹੁੰਦੀ।
ਪਰਿਵਾਰ ਦੀ ਹੁੰਦੀ ਹੈ।
ਸਾਂਝੀ ਹੁੰਦੀ ਹੈ।
ਹੂੰ,
ਬਸ ਆ ਇੰਨੀ ਉਹਨਾਂ ਦੇ ਦਿਮਾਗ 'ਚੋਂ ਗੱਲ ਕੱਢ ਦਿਓ,
ਹਾਂ।
ਕੋਈ ਨਹੀਂ ਬੇਬੇ, ਕਹਿ ਦਿੰਦੇ ਆ।
ਹਾਂ।
ਚੱਲ ਮਾੜਾ ਜਿਹਾ ਊਂ ਕਹਿ ਦੀ ਯਾਰ ਤੂੰ ਵੀ, ਮੈਂ ਵੀ ਕਹਿਣਾ।
ਕਹਿ ਦਾਂਗੇ, ਕਹਿ ਦਿੰਦੇ ਆ।
ਤਾਂ ਮੈਂ ਕੱਪੜੇ ਕੁੱਪੜੇ ਬਦਲਣਾ ਮਾੜੇ ਜਿਹੇ।
ਚੰਗਾ।
ਆਏ ਹਾਏ। ਕੀ ਗੱਲ ਹੋ ਗਈ ਅੱਜ?
ਖਾਦੀ।
ਬੇਬੇ ਕਹਿੰਦੀ ਸੀ ਮੈਨੂੰ।
ਕੀ ਕਹਿੰਦੇ ਸੀ?
ਕਹਿੰਦੀ ਇਹ ਆਪਸ ਚ ਜਿੱਦੇ ਜੀ ਕਰੀ ਜਾਂਦੀਆਂ ਨੇ ਵੀ ਮੈਂ ਨਹੀਂ ਐ ਆਪਦੀ ਗਾਂ ਨੂੰ ਕਦੇ ਕੁਛ ਧਰਤਾ, ਮੈਂ ਇਸ ਨੂੰ ਨਹੀਂ ਪਾ ਕੇ ਆਉਂਦੀ।
ਪਹਿਲਾਂ ਤਾਂ ਮੇਰੇ ਇੰਨੇ ਕੱਪੜੇ ਧੋਣ ਵਾਲੇ ਪਏ ਸੀ, ਮੈਨੂੰ ਕਹਿੰਦੇ ਮੈਨੂੰ ਖੇਤ ਦੀਆਂ ਰੋਟੀਆਂ ਲਹਾ ਮੇਰੇ ਨਾਲ।
ਹੂੰ।
ਹੁਣ ਮੈਨੂੰ ਇਹ ਦੱਸੋ, ਮੈਂ ਕੱਪੜੇ ਧੋਵਾਂ, ਪ੍ਰੈਸਾਂ ਕਰਕੇ ਦੇਵਾਂ ਤੁਹਾਨੂੰ, ਕਿ ਮੈਂ ਉਹਨਾਂ ਨਾਲ ਰੋਟੀਆਂ ਬਣਾਵਾਂ?
ਉਹ ਚੱਲ ਕੁਛ ਨਹੀਂ ਹੁੰਦਾ, ਸਾਂਝਾ ਹੁੰਦਾ ਕੰਮ ਇਹ ਕਰ ਲਿਆ ਕਰੋ।
ਹੈਂ? ਤੇ ਮੈਨੂੰ ਲੱਗਿਆ ਵੀ ਗਾਂ ਭੁੱਖੀ ਹੈ ਤਾਂ ਮੈਂ ਲੇਟੀ ਧਰਤੀ ਉਹਨੂੰ।
ਚੱਲ ਕੋਈ ਗੱਲ ਨਹੀਂ, ਬਸ ਆਪਦਾ ਗਾਹਾਂ ਨੂੰ ਉਹ ਕਰ ਲਿਆ ਕਰੋ।
ਠੀਕ ਹੈ।
ਵੀਰਪਾਲ, ਮੈਂ ਗੱਲ ਕਰਨੀ ਤੇਰੇ ਨਾਲ ਇੱਕ।
ਕੀ ਹੈ ਜੀ?
ਉਹ ਕੋਈ ਨਿੱਕੀ ਨਿੱਕੀ ਗੱਲ ਪਿੱਛੇ ਉਹਨੇ ਗਾਂ ਨੂੰ ਪਾਤਾ, ਤੂੰ ਮੈਂਸ ਨੂੰ ਪਾਤਾ, ਨਿੱਕੀ ਨਿੱਕੀ ਗੱਲ ਪਿੱਛੇ ਘਰੇ ਕਲੇਸ਼ ਪਏ ਨਾ, ਬੇਬੇ ਨੇ ਦੱਸਿਆ ਹੈਗਾ।
ਮੈਂ ਤਾਂ ਅੱਗੇ ਦੋਨਾਂ ਨੂੰ ਪਾ ਦਿੰਦੀ ਸੀ ਜੀ, ਨਾਲੇ ਗਾਂ ਨੂੰ ਪਾ ਦਿੰਦੀ ਹੁੰਦੀ ਸੀ, ਨਾਲੇ ਮੱਝ ਨੂੰ ਪਾ ਦਿੰਦੀ ਸੀ।
ਫਿਰ ਕੋਈ ਗੱਲ ਨਹੀਂ ਸੀ, ਜੇ ਉਹਨੇ ਗਾਂ ਨੂੰ ਪਾਤਾ ਤੂੰ ਚੱਕ ਕੇ ਮੱਝ ਨੂੰ ਪਾਇਆ ਹੁੰਦੀ। ਫਿਰ ਨਿੱਕੀ ਨਿੱਕੀ ਗੱਲ ਤੋਂ ਜਿੱਦੀ ਨੇ ਵੀ ਬੇਬੇ ਦੱਸਦੀ ਆ, ਉਹਨੇ ਰੋਟੀ ਨਹੀਂ ਪਕਾਈ ਜਾਂ ਤੂੰ ਕੱਲੀ ਨੇ ਪਕਾਤੀ ਸੀ, ਕੀ ਗੱਲ ਸੀ?
ਫਿਰ ਆਏ ਜੀ, ਇੰਨੇ ਜਾਣਿਆਂ ਦੀਆਂ ਰੋਟੀਆਂ ਮੈਥੋਂ ਕੱਲੀ ਤੋਂ ਵੀ ਕਿੱਥੋਂ ਪੱਕਦੀਆਂ ਨੇ।
ਨਿੱਕੀਆਂ ਨਿੱਕੀਆਂ ਗੱਲਾਂ ਘਰਾਂ 'ਚ ਫਰਕ ਪੈ ਜਾਂਦੇ ਹੈਗੇ। ਸਾਡੀ ਵਧੀਆ ਚੱਲੀ ਜਾਂਦੀ ਆ, ਘਰ ਚੱਲੀ ਜਾਂਦਾ। ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਘਰ ਫਰਵਾ- ਫਰਕ ਪੈ ਜਾਊਗਾ, ਬਰਬਾਦ ਹੋ ਜੂ ਸਾਰਾ।
ਅਮਨ ਸ਼ਰੀਕੇ ਜਿਹੀਆਂ ਗੱਲਾਂ ਕਰੀ ਜਾਂਦੀ ਹੈ ਜੀ।
ਤੇ ਫਿਰ ਤੂੰ ਨਾ ਕਰ, ਜੇ ਉਹ ਕਰਦੀ ਐ।
ਮੈਂ ਤਾਂ ਕਦੇ ਕੀਤੀ ਨਹੀਂ ਜੀ ਸ਼ਰੀਕਾ, ਹੁਣ ਪਸ਼ੂਆਂ ਦਾ ਸਾਰਾ ਮੈਂ ਆਪ ਹੀ ਕਰਦੀ ਆਂਗੀ। ਮੈਂ ਤਾਂ ਕਦੇ ਗੋਹੇ ਨੂੰ ਨਹੀਂ ਕਿਹਾ, ਕਦੇ ਨੀਰੇ ਚਾਰੇ ਨੂੰ ਨਹੀਂ ਕਿਹਾ, ਕਦੇ ਝਾੜੂ ਨੂੰ ਨਹੀਂ ਕਿਹਾ।
ਕੋਈ ਨੀ, ਗੋ Gogi ਨੇ ਉਹਨੂੰ ਸਮਝਾਤਾ ਹੋਊਗਾ। ਕੋਈ ਨਹੀਂ, ਤੂੰ ਪਸ਼ੂਆਂ ਦਾ ਕਰ ਲਿਆ ਕਰੋ, ਚੁੱਲ੍ਹੇ ਚਾਲੇ ਦਾ ਕਰ ਲਿਆ ਕਰੂ, ਐ ਟਾਈਮ ਪਾਸ ਹੋ ਜਾਊਗਾ, ਵਧੀਆ ਚੱਲੀ ਜਾਂਦਾ ਹੈਗਾ।
ਮੈਂ ਤਾਂ ਪਸ਼ੂਆਂ ਦਾ ਕਰਦੀ ਆਂ ਜੀ, ਮੈਂ ਤਾਂ ਕਦੇ ਨਾਲ ਲੱਗਣ ਨੂੰ ਕਹੀ ਨਹੀਂ।
ਫੇਰ ਤਾਂ ਹੋਵੇ ਜੇ Gogi ਆਪਾਂ ਨੂੰ ਤਨਖਾਹ ਨਾ ਦਿੰਦਾ ਹੋਵੇ, ਸਾਰਾ ਘਰੇ ਲਿਆ ਕੇ ਮੈਨੂੰ ਪੈਸੇ ਫੜਾਉਂਦਾ, ਉਹ ਸਾਰੇ ਕੰਮ ਕਰਦਾ ਹੈਗਾ। ਜੋ ਚੱਲ ਡਿਊਟੀ ਤੇ ਲੱਗਿਆ, ਮੈਂ ਖੇਤੀ ਦਾ ਕਰੀ ਜਾਂਦਾ, ਖੇਤੀ ਦਾ ਵੀ ਸਾਰਾ ਮੇਰੇ ਕੋਲ ਹੀ ਹੈ ਨਾ। ਉਹ ਤਾਂ ਕਦੇ ਉਹਨੇ ਪੁੱਛਿਆ ਹੀ ਨਹੀਂ ਵੀ ਕੀ ਕਰਦੇ ਹੋ।
ਠੀਕ ਹੈ ਜੀ। ਅਮਨ,
ਹਾਂ, ਕੀ ਗੱਲ ਆ?
ਮੈਂ ਤੈਨੂੰ ਆਪਦੀਆਂ ਨਾ ਨਿੱਕੀਆਂ ਭੈਣਾਂ ਵਾਂਗੂ ਸਮਝਦੀ ਆ। ਆ ਜਿਹੜੀ ਘਰ 'ਚ ਤੇਰ ਮੇਰ ਜੀ ਹੋ ਰਹੀ ਹੈ ਨਾ, ਇਹ ਹੋਣੀ ਨਹੀਂ ਚਾਹੀਦੀ। ਜੇ ਆਪਣੇ ਗੱਲਾਂ ਚੱਲਦੀਆਂ ਰਹੀਆਂ ਨਾ, ਆਪਣੇ 'ਚ ਫਰਕ ਵਾਲਾ ਪੈ ਜਾਊਗਾ।
ਫਰਕ ਤਾਂ ਪਿਆ ਹੀ ਪਿਆ ਹੈ। ਤੁਸੀਂ ਬੀ- ਬੀਬੀ ਨੂੰ ਸਾਰਾ ਦਿਨ ਬੇਬੇ ਨੂੰ ਸਿਖਾਈ ਜਾਂਦੇ ਹੋਗੇ, ਕਦੇ ਕੁਛ ਸਿਖਿਆ ਤਾਂ ਕਦੇ ਕੁਛ।
ਨਹੀਂ ਬੇਬੇ,
ਉਹ ਮੈਨੂੰ ਕਹਿੰਦੇ ਨੇ ਤੂੰ ਗ- ਕੰਮ ਨਹੀਂ ਕਰਦੀ, ਤੂੰ ਰੋਟੀਆਂ ਨਹੀਂ ਪਕਵਾਉਂਦੀ ਹੈਗੀ, ਤੇ ਨਾਲੇ ਉਹਨਾਂ ਉਹਨਾਂ ਨੂੰ ਕਹਿਤਾ ਬੇਬੇ ਨੇ, ਉਹ ਮੈਨੂੰ ਬੋਲਿਆ ਕਿ ਤੂੰ ਐਂ ਕਰਦੀ ਆਂ, ਵਾਹ ਕਰਦੀ ਆਂ। ਫਰਕ ਪਿਆ ਤਾਂ ਪਿਆ, ਹੋਰ ਕੀ ਫਰਕ ਪਊਗਾ?
ਨਹੀਂ ਬੇਬੇ ਨੂੰ ਸਿਖਾਉਂਦੀ ਨਹੀਂ ਮੈਂ, ਬੇਬੇ ਨੂੰ ਮੈਂ ਦੱਸਿਆ ਸੀਗਾ।
ਇਹ ਸਿਖਿਆਉ ਨਹੀਂ ਹੋ ਗਿਆ, ਹੋਰ ਕੀ ਹੋ ਗਿਆ?
ਸਿਖਾਉਣ ਨੂੰ ਮੈਂ ਕਿਹੜਾ,
ਸ਼ਿਕਾਇਤ ਲਾਈ ਹੈ ਤੁਸੀਂ ਮੇਰੀ ਵੀ ਤੁਸੀਂ ਮੈਂ ਵੀ ਮੈਂ ਤੁਹਾਡੇ ਰੋਟੀਆਂ ਨਹੀਂ ਪਕਵਾਈਆਂ ਤੁਹਾਡੇ ਨਾਲ।
ਨਾ ਮੈਂ ਤਾਂ ਉਹ ਦੱਸਿਆ ਸੀ ਵੀ ਬੇਬੇ ਮੈਂ ਕੱਲੀ ਨੇ ਰੋਟੀਆਂ ਬਣਾਈਆਂ ਨੇ, ਅਮਨ ਨੇ ਮੇਰੇ ਨਾਲ ਰੋਟੀ ਨਹੀਂ ਬਣਵਾਈ।
ਦੇਖੋ ਸਾਡਾ ਤਾਂ ਬਸ ਨਿਬੜਿਆ ਪਿਆ ਕੰਮ, ਅਸੀਂ ਤਾਂ ਆਪਦੀ ਠੇਕੇ ਤੇ ਦੇਵਾਂਗੇ, ਐ ਨਹੀਂ ਪਤਾ ਅਸੀਂ ਅੱਡ ਹੋ ਜਾਈਏ, ਬਸ ਸਾਡਾ ਤਾਂ ਉਹ ਆਉਂਦਾ ਨਹੀਂ ਠੀਕ ਤੁਹਾਡੇ ਨਾਲ, ਅਸੀਂ ਨਹੀਂ ਕੁਛ ਕਰਦੇ।
ਨਹੀਂ ਅਮਨ, ਇੰਨਾ ਜੇ ਆਪਾਂ ਉੱਪਰ ਤੇਜ਼ੀ ਚੱਲਾਂਗੇ ਨਾ, ਆਪਣੇ ਘਰ 'ਚ ਬਾਹਲਾ ਹੀ ਫਰਕ ਪੈ ਜਾਊਗਾ। ਇਹਨਾਂ ਦੋਨਾਂ ਭਰਾਵਾਂ ਦਾ ਭੋਰਾ ਫਰਕ ਨਹੀਂ।
ਫਰਕ ਤਾਂ ਹੁਣ ਪਿਆ ਹੀ ਪਿਆ, ਜਦੋਂ ਉਂਗਲਾਂ ਹੀ ਲੱਗਣ ਲੱਗ ਗਈਆਂ, ਤੁਸੀਂ ਉਂਗਲਾਂ ਲਾਉਣ ਲੱਗ ਗਏ।
ਮੈਂ ਤਾਂ ਉਂਗਲਾਂ ਵਾਲੀ ਕੋਈ ਗੱਲ ਨਹੀਂ ਕੀਤੀ, ਪਰ ਤੇਰੇ ਮਨ 'ਚ ਆਇਆ ਵੀ ਇਹਨੇ ਬੇਬੇ ਨੂੰ ਉਂਗਲਾਂ ਲਾਈਆਂ ਨੇ।
ਨਾ ਬਸ ਮੈਂ ਤਾਂ ਉਹਨਾਂ ਨੂੰ ਅੱਜ ਅ, ਮੈਂ ਉਹਨਾਂ ਨਾਲ ਗੱਲ ਕਰਦੀ ਆ, ਸਾਡਾ ਨਹੀਂ ਐਵੇਂ ਠੀਕ ਆਉਂਦਾ ਹੈਗਾ।
ਅਮਨ, ਮੈਂ ਤਾਂ ਬੇਬੇ ਨੂੰ ਕੱਲੀ ਗਾਂ ਦੀ ਗੱਲ ਹੀ ਦੱਸੀ ਸੀ ਵੀ ਅਮਨ ਨੇ ਕੱਲੀ ਗਾਂ ਨੂੰ ਲੇਟੀ ਧਰਤੀ, ਮੱਝ ਨੂੰ ਧਰੀ ਨਹੀਂ।
ਮੇਰੇ ਪੇਕਿਆਂ ਤੋਂ ਲਿਆਂਦੀ ਆ ਮੈਂ ਗਾਂ, ਮੈਂ ਧਰਾਂ ਨਾਲ ਲੇਟੀ, ਮੈਂ ਤਾਂ ਆਪਦੀ ਨੂੰ ਧਰੂੰਗੀ। ਮੈਂ ਤਾਂ ਜੇ ਅੱਡ ਹੋਈ ਮੈਂ ਤਾਂ ਗਾਂ ਵੀ ਆਪਦੀ ਅੱਡ ਲਾਉਂਗੀ। ਸਾਡਾ ਨਹੀਂ ਠੀਕ ਆਉਂਦਾ ਹੈਗਾ। ਮੈਂ ਤਾਂ ਅੱਜ ਉਹਨਾਂ ਨਾਲ ਗੱਲ ਕਰਦੀ ਹੈਗੀ ਤੇ ਅਸੀਂ ਤਾਂ ਅੱਡ ਹੋਵਾਂਗੇ ਤੇ ਆਪਦੀ ਹਿੱਸੇ ਦੀ ਜ਼ਮੀਨ ਅਸੀਂ ਠੇਕੇ ਤੇ ਦੇਵਾਂਗੇ। ਸਾਡਾ ਨਹੀਂ ਠੀਕ ਆਉਂਦਾ ਹੈਗਾ ਐਵੇਂ।
ਚੱਲ ਦਵਾਈ ਆਪਦੀ ਹਿਸਾਬ ਨਾਲ ਲੈ ਲਈ ਹੁਣ, ਦਵਾਈ ਲੈ ਲੈ, ਪੈ ਜਾ ਨਾਲੇ ਜਾ ਕੇ।
ਕਿਉਂ,
ਜਿਹੜੀ ਦੱਸੀ ਆ ਦੂਜੀ ਲਈ ਪਹਿਲਾਂ, ਪਹਿਲਾਂ ਦੂਜੀ ਗੋਲੀ ਫਿਰ ਹੋਰ।
ਕੀ ਦੱਸਦਾ
ਕੁਛ ਨਹੀਂ, ਟੈਸਟ ਜੇ ਕਰਾਏ ਤੀ, ਟਾਈਫਾਇਡ ਹੈ ਕਹਿੰਦਾ ਡਾਕਟਰ, ਕਹਿੰਦਾ ਟਾਈਫਾਇਡ ਹੋ ਰਿਹਾ।
ਹੈ? ਅੱਛਾ, ਦਵਾਈ ਦੂਈ ਫਿਰ?
ਹੂੰ ਦਵਾਈ ਤਾਂ ਮੈਂ ਦਵਾ ਲਿਆ ਆ, ਡਾਕਟਰ ਕਹਿੰਦਾ ਰੈਸਟ ਕਰਨੀ ਪਊਗੀ ਪੰਜ ਸੱਤ ਦਿਨ।
ਅੱਛਾ, ਚੱਲ ਰੈਸਟ ਕਰ ਲੈ ਫਿਰ।
ਹਾਂ, ਨਾਲੇ ਦਵਾਈ ਦੇਤੀ ਉਹਨੇ।
ਅੱਛਾ
ਹੁਣ ਮੈਂ ਤਾਂ ਹੀ ਕਹਿ ਮੈਂ ਪੈ ਜਾ, ਜਾ ਕੇ ਦਵਾਈ ਲੈ ਲੈ ਚੱਲ।
ਅੱਛਾ, ਕੋਈ ਖਾਣ ਪੀਣ ਨੂੰ?
ਹੂੰ ਖਾਣ ਪੀਣ ਦਾ ਉਹ ਖਾ ਸਕਦੇ, ਜੇ ਨਹੀਂ ਮਤਲਬ ਤੇਜ਼ਾਬ ਤਜੂਬ ਬਣਦਾ ਉਹਦੇ ਨਾਲ ਫਿਰ ਹਲਕਾ ਖਾ ਲੈ ਕਹਿੰਦਾ।
ਅੱਛਾ,
ਖਾਣ ਦੇ ਕੋਈ ਨਹੀਂ, ਖਾਣਾ ਤਾਂ ਵੱਧ ਤੋਂ ਵੱਧ ਹੈ ਇਹਦੇ ਚ।
ਠੀਕ ਹੈ, ਠੀਕ।
ਹੂੰ
ਕੋਈ ਫਿਰ ਫਲ ਫਰੂਟ ਲਿਆਂਦਾ ਹੈ?
ਮੈਂ ਜੇ ਗਿਆ ਆਥਣੇ ਮਾਨਸਾ ਫਿਰ ਲਿਆ ਦੂੰ।
ਆਹੋ, ਲਿਆ ਦੀ।
ਕਿਹੜਾ ਤਾਂ ਹੁਣ ਤੜਕੇ ਦੇ ਗਏ, ਫਿਰ ਟਾਈਮ ਹੀ ਬਾਹਲਾ ਲੱਗਾ ਡਾਕਟਰ ਦੇ।
ਹਾਂ ਹਾਂ, ਚੱਲ ਕੋਈ ਨੀ।
ਅਮਨ, ਤੂੰ ਪਈ ਕਿਉਂ ਆ? ਉੱਠ ਕੇ ਕੰਮ ਕੁੰਮ ਕਰ ਲੈ।
ਮੈਨੂੰ ਤਾਂ ਟਾਈਫਾਇਡ ਹੋ ਗਿਆ ਸੀ, ਟੈਸਟ ਕਰਾ ਕੇ ਲਿਆਏ ਆ ਜਾ ਕੇ।
ਤੇ ਫਿਰ ਜੇ ਤੂੰ ਇੰਨੀ ਬਿਮਾਰ ਸੀ, ਮੈਨੂੰ ਦੱਸ ਨਹੀਂ, ਮੈਂ ਨਾਲ ਵਗ ਚੱਲਦੀ।
ਫਿਰ ਇਹ ਕਹਿੰਦੇ ਚੱਲ ਮੈਂ ਕਰਾ ਲਿਆਉਣਾ ਜਾ ਕੇ, ਫਿਰ ਤਾਈਓ ਇਹਨਾਂ ਨਾਲ ਚਲੀ ਗਈ।
ਤੇ ਟੈਸਟ ਕਰਾ ਲਏ ਸਾਰੇ ਫਿਰ?
ਹਾਂ, ਟੈਸਟ ਹੋ ਗਏ, ਉਹ ਕਹਿੰਦੇ ਟਾਈਫਾਇਡ ਆ ਵੀ ਰੈਸਟ ਕਰੋ।
ਅੱਛਾ ਅੱਛਾ, ਤੇ ਦਵਾਈ ਬੂਟੀ ਲੈ ਲਈ ਆਪਦੀ?
ਹਾਂ, ਦਵਾਈ ਲੈ ਲਈ ਮੈਂ ਆ ਕੇ।
ਅੱਛਾ, ਧਿਆਨ ਨਾਲ ਲਿਓ ਦਵਾਈ ਆਪਦੀ ਫਿਰ।
ਠੀਕ ਹੈ।
ਤੇ ਕੰਮ ਦਾ ਨਾ ਤੁਸੀਂ ਟੈਨਸ਼ਨ ਕਰਿਓ, ਕੰਮ ਮੈਂ ਆਪਦਾ ਆਪੇ ਸਾਰਾ ਕਰ ਲਿਆ ਕਰੂੰ, ਠੀਕ ਹੈ?
ਠੀਕ ਠੀਕ ਹੈ।
ਤੇ ਆਪਦੀ ਦਵਾਈ ਕਣੀ ਧਿਆਨ ਰੱਖਿਓ ਤੇ ਆਪਦੀ ਰੈਸਟ ਵੀ ਜ਼ਰੂਰੀ ਹੈ।
ਠੀਕ ਹੈ ਜੀ।
ਹਾਂ, ਤੇ ਮੈਂ ਤੈਨੂੰ ਚਾਹ ਬਣਾ ਕੇ ਦੇਣੀ ਹੈਗੀ।
ਠੀਕ
ਅਮਨ, ਲੈ ਚਾਹ ਪੀ ਲੈ। ਹੁਣ ਆਪਦੀ ਦਵਾਈ ਨਾ ਧਿਆਨ ਨਾਲ ਲਈ ਜਾਈਂ, ਠੀਕ ਹੈ?
ਠੀਕ ਹੈ ਜੀ।
ਕਹਿ ਕੇ ਤੇ ਨਹੀਂ ਦਿੱਤੀ ਹੈ ਦਵਾਈ?
ਪੰਜ ਛੇ ਦਿਨਾਂ ਦੀ ਦਿੱਤੀ ਆ, ਉਹ ਕਹਿੰਦੇ ਫਿਰ ਦੁਬਾਰੇ ਦਿਖਾ ਜਿਓ ਆ ਕੇ।
ਹਾਂ, ਚੱਲ ਹਫ਼ਤੇ ਕੁ ਤੋਂ ਦੁਬਾਰੇ ਦਿਖਾਇਆ ਉਹ ਪਤਾ ਲੱਗ ਜੂਗਾ।
ਠੀਕ ਹੈ।
ਜੇ ਕੋਈ ਮਾੜਾ ਮੋਟਾ ਫਰਕ ਸਰਕ ਹੋਇਆ, ਹੋਰ ਦੇ ਦੇਣਗੇ ਦਵਾਈ ਫਿਰ।
ਹਾਂਜੀ।
ਕਿਉਂ ਆਏ ਆ ਨਾ, ਜੇ ਟਾਈਫਾਇਡ ਵੱਧ ਜੇ ਇਹਦਾ ਔਖਾ ਹੋ ਜਾਂਦਾ ਹੈਗਾ।
ਹੂੰ।
ਤੇ ਵੀ ਤੁਸੀਂ ਆਪਦੀ ਦਵਾਈ ਬੂਟੀ ਧਿਆਨ ਨਾਲ ਲਈ ਚੱਲਿਓ।
ਠੀਕ।
ਹਾਂ
ਬਸ ਦੀਦੀ, ਮੇਰਾ ਜੀ ਨਹੀਂ ਕਰਦਾ ਹੋਰ ਪੀਣ ਨੂੰ, ਇੰਨੀ ਕੀ ਪੀਉਂਗੀ।
ਠੀਕ ਹੈ, ਪੈ ਜਾ ਫਿਰ, ਰੈਸਟ ਕਰ ਲਾਂਗੇ।
ਅਮਨ, ਕੀ ਕਰੀ ਜਾਂਦੀ ਹੈ ਤੂੰ? ਤੂੰ ਤਾਂ ਬਿਮਾਰ ਹੋ ਰਹੀ ਹੈ।
ਮੈਂ ਸਫਾਈ ਕਰਦੀ ਸੀ ਕਮਰੇ ਦੀ।
ਨਾ, ਮੈਂ ਕਰ ਦੂੰਗੀ ਸਫਾਈ, ਮੈਂ ਸਾਰਾ ਕੰਮ ਹੀ ਕਰੂੰਗੀ।
ਨਾ, ਮੈਂ ਕਰ ਲੈਣੀ ਆਪਦੇ ਕਮਰੇ ਦੀ ਸਫਾਈ।
ਨਾ ਨਾ, ਪੈ ਜਾ ਤੂੰ, ਤੈਨੂੰ ਰੈਸਟ ਨੂੰ ਕਿਹਾ ਹੈਗਾ, ਆਰਾਮ ਕਰ ਤੂੰ। ਤੇ ਜਦੋਂ ਬਾਈ ਜੀ ਵਰਗੇ ਆਉਣਗੇ, ਮੈਂ ਆਪੇ ਰੋਟੀ ਫੜਾਊਂ ਉਹਨਾਂ ਨੂੰ, ਚਾਹ ਪਾਣੀ ਫੜਾਉਂਗੀ, ਤੈਨੂੰ ਉੱਠਣ ਦੀ ਕੀ ਲੋੜ ਹੈ? ਤੇ ਨਾ ਨਾ, ਤੂੰ ਪੈ ਜਾ, ਫਿਰ ਐਵੇਂ ਜੇ ਵਾਧਾ ਵੱਧ ਗਿਆ ਬੜਾ ਔਖਾ ਹੋ ਜਾਊਗਾ।
ਮੈਂ ਕਰ ਦਿੰਦੀ ਕੰਮ। ਠੀਕ ਹੈ।
ਹਾਂ, ਤੇ ਮੈਂ ਆਪੇ ਰੋਟੀ ਰੋਟੀ ਚਾਹ ਪਾਣੀ ਆਪੇ ਫੜਾਊਂ ਬਾਈ ਜੀ ਨੂੰ, ਤੂੰ ਉੱਠੀ ਨਾ। ਤੈਨੂੰ ਹਫਤਾ ਰੈਸਟ ਨੂੰ ਕਿਹਾ ਨਾ, ਤੂੰ ਰੈਸਟ ਕਰ।
ਤੁਸੀਂ ਕਰ ਲਓਗੇ?
ਹਾਂ, ਮੈਂ ਕੰਮ ਕਰ ਲੂੰਗੀ, ਸਾਰਾ ਕੰਮ ਮੈਂ ਆਪੇ ਕਰ ਲੂੰਗੀ।
ਠੀਕ ਠੀਕ ਹੈ।
ਹਾਂ, ਤੈਨੂੰ ਕੋਈ ਟੈਨਸ਼ਨ ਕਰਨ ਦੀ ਲੋੜ ਨਹੀਂਗੀ, ਕਿਸੇ ਗੱਲ ਦੀ ਟੈਨਸ਼ਨ ਨਾ ਕਰੀ। ਮੈਂ ਤੈਨੂੰ ਕੰਬਲ ਲਿਆ ਕੇ ਦਿੰਨੀ ਆ, ਠੰਡ ਹੋਈ ਪਈ ਹੈਗੀ।
ਠੀਕ ਹੈ।
ਹਾਂ, ਤੇ ਕੰਬਲ ਲੈ ਕੇ ਆਪਦਾ ਰੈਸਟ ਕਰ ਲਈ, ਕਿਸੇ ਕੰਮ ਦੀ ਟੈਨਸ਼ਨ ਨਾ ਕਰੀ, ਮੈਂ ਆਪੇ ਕਰੂੰਗੀ।
ਠੀਕ ਠੀਕ।
ਕੋਈ ਨਾ, ਉਹ ਮੈਥੋਂ ਛੋਟੀ ਹੈਗੀ, ਮੈਂ ਉਹਦਾ ਸ਼ਰੀਕਾ ਨਹੀਂ ਕਰ ਸਕਦੀ, ਠੀਕ ਹੈ? ਮੈਂ ਉਹਨੂੰ ਭੈਣਾਂ ਵਾਂਗੂ ਪਿਆਰ ਦੇ ਸਕਦੀ ਹਾਂ। ਕੋਈ ਗੱਲ ਨਹੀਂ, ਗਲਤੀ ਇਨਸਾਨਾਂ ਤੋਂ ਹੀ ਹੁੰਦੀ ਹੈ। ਲੈ ਅਮਨ, ਕੰਬਲ ਲੈ ਲੈ, ਕੰਬਲ ਲੈ ਕੇ ਪੈ ਜਾ, ਰੈਸਟ ਕਰ ਲੈ। ਤੇ ਹੁਣ ਤੂੰ ਉੱਠੀ ਨਾ, ਚੰਗਾ?
ਠੀਕ ਹੈ।
ਤੇ ਮੈਂ ਆਪੇ ਸਾਰਾ ਕੰਮ ਧੰਦਾ ਕਰ ਲੂੰਗੀ, ਤੂੰ ਟੈਨਸ਼ਨ ਨਾ ਕਰੀ ਬਸ ਕਿਸੇ ਗੱਲ ਦੀ। ਤੇ ਹੁਣ ਤਾਂ ਕੀ ਖਾਣਾ ਪੀਣਾ ਸੱਚ?
ਮੈਂ ਤਾਂ ਕੁਛ ਨਹੀਂ ਖਾਣਾ।
ਕਿ ਜੀ ਨਹੀਂ ਕਰਦਾ ਖਾਣ ਨੂੰ ਤੇਰਾ?
ਨਾ।
ਕੋਈ ਫਲ ਫੁੱਲ ਲਿਆਦਾ ਨਹੀਂ ਹੈਗੀ?
ਨਾ, ਮੈਂ ਤਾਂ ਕੁਛ ਨਹੀਂ ਖਾਣਾ।
ਜੀ ਨਹੀਂ ਕਰਦਾ ਹੈ ਫਿਰ ਤੇਰਾ ਖਾਣ ਨੂੰ?
ਨਾ।
ਚੱਲ ਕੋਈ ਨਾ, ਜੇ ਤੇਰਾ ਜੀ ਕੀਤਾ ਮੈਨੂੰ ਦੱਸ ਦੀ, ਫਿਰ ਮੈਂ ਤੈਨੂੰ ਉਹੀ ਚੀਜ਼ ਦੇ ਦੂੰਗੀ।
ਠੀਕ।
ਕੋਈ ਦਲੀਆ ਦੁਲੀਆ ਖਾਣਾ ਹੋਇਆ ਉਹ ਦੱਸ ਦੀ, ਜੇ ਕੋਈ ਫਲ ਖਾਣਾ ਹੋਇਆ ਉਹ ਦੱਸ ਦੀ, ਫਿਰ ਮੈਂ ਆਪੇ ਬਣਾ ਕੇ ਲਿਆ ਦੂੰਗੀ।
ਠੀਕ।
ਚੰਗਾ, ਤੂੰ ਉੱਠੀ ਨਾ, ਮੈਨੂੰ ਆਵਾਜ਼ ਮਾਰ ਦੀ।
ਠੀਕ ਹੈ।
ਹਾਂ, ਠੀਕ ਹੈ।
ਮੇਰੇ ਤੋਂ ਕੀ ਹੋ ਗਿਆ ਇਹ? ਐਡੀ ਵੱਡੀ ਗਲਤੀ ਮੈਂ ਕਿਵੇਂ ਕਰ ਸਕਦੀ ਹਾਂ? ਇਹ ਮੈਨੂੰ ਕਿੰਨਾ ਪਿਆਰ ਕਰਦੇ ਨੇ। ਜਦੋਂ ਦਾ ਪਤਾ ਲੱਗਿਆ ਵੀ ਮੈਂ ਬਿਮਾਰ ਹੋ ਗਈ, ਮੇਰੇ ਕੋਲ ਕਿੰਨੇ ਗੇੜੇ ਮਾਰ ਗਏ। ਕਹਿੰਦੇ ਨੇ ਸਾਰਾ ਕੰਮ ਮੈਂ ਆਪ ਕਰ ਲੂੰ। ਮੈਂ ਕਿੰਨਾ ਪੁੱਠਾ ਸਿੱਧਾ ਬੋਲੀ ਉਹਨਾਂ ਨੂੰ। ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਜੇ ਇਹ ਮੈਨੂੰ ਇੰਨਾ ਪਿਆਰ ਕਰ ਸਕਦੇ ਨੇ ਤਾਂ ਮੈਂ ਕਿਉਂ ਨਹੀਂ ਕਰ ਸਕਦੀ? ਇਹ ਮੈਨੂੰ ਆਪਦੀ ਛੋਟੀ ਭੈਣ ਸਮਝਦੇ ਨੇ, ਮੈਂ ਇਹਨਾਂ ਨੂੰ ਵੱਡੀ ਭੈਣ ਵੀ ਤਾਂ ਸਮਝ ਸਕਦੀ ਹਾਂ। ਮੈਂ ਦਰਾਣੀ ਜਠਾਣੀ ਵਾਲਾ ਰਿਸ਼ਤਾ ਕਿਉਂ ਬਣਾਇਆ? ਨਹੀਂ ਨਹੀਂ, ਇਹ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਇਹਨਾਂ ਤੋਂ।
ਲੈ ਮੈਂ ਅਮਨ ਖਾਤਰ ਖਿਚੜੀ ਬਣਾ ਲਿਆ, ਉਹਨੇ ਤਾਂ ਮੈਨੂੰ ਕੁਛ ਨਹੀਂ ਦੱਸਿਆ ਸੰਗਦੀ ਨੇ।
ਦੀਦੀ, ਮੇਰੇ ਤੋਂ ਨਾ ਗਲਤੀ ਹੋ ਗਈ, ਮੇਰੇ ਤੋਂ ਨਾ ਬਹੁਤ ਵੱਡੀ ਗਲਤੀ ਹੋ ਗਈ। ਤੁਸੀਂ ਤਾਂ ਮੇਰਾ ਇੰਨਾ ਪਿਆਰ ਕਰਦੇ ਹੋ, ਮੈਂ ਤੁਹਾਡੇ ਨਾਲ ਹੀ ਲੜੀ ਗਈ। ਹੁਣ ਨਾ ਮੈਂ ਸਾਰੇ ਕੰਮ ਕਰਿਆ ਕਰੂੰਗੀ, ਠੀਕ ਹੈ?
ਕੋਈ ਨਾ, ਤੂੰ ਠੀਕ ਹੋ ਜਾ ਸਮਾਰ ਕੇ। ਜੇ ਛੋਟਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ ਨਾ, ਵੱਡੇ ਮਾਫ ਕਰਦੇ ਆਈ, ਠੀਕ ਹੈ? ਤੇ ਤੂੰ ਐ ਕਰ, ਜਾ ਕੇ ਰੈਸਟ ਕਰ ਲੈ, ਪੈ ਜਾ ਬੈੱਡ ਤੇ, ਤੇ ਜਦੋਂ ਤੂੰ ਠੀਕ ਹੋ ਗਈ ਫਿਰ ਆਪਾਂ ਦੋਨੇ ਰਲ ਕੇ ਕੰਮ ਕਰਿਆ ਕਰਾਂਗੇ।
ਹੂੰ ਹੂੰ
ਪੈ ਜਾ ਇੱਥੇ, ਪੈ ਜਾ, ਪੈ ਜਾ ਇੱਥੇ। ਤੇ ਤੂੰ ਰੈਸਟ ਕਰਨੀ ਹੈ, ਜੇ ਉੱਠੀ ਹੈ ਨਾ ਦੇਖ ਲੈ, ਜਿੰਨਾ ਚਿਰ ਜਮਾ ਠੀਕ ਨਹੀਂ ਹੁੰਦੀ ਉਹਨਾਂ ਚਿਰ ਕੰਮ ਨਹੀਂ ਕਰਨ ਲੱਗਣਾ। ਮੈਂ ਆਪੇ ਕਰੂੰਗੀ।
ਠੀਕ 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 ਹੈ।
ਹਾਂ, ਪਈ ਰਹਿਣਾ ਹੈਗਾ। ਆਹੋ।
ਜੋ ਗਲਤੀ ਮੇਰੇ ਤੋਂ ਹੋਈ ਹੈ, ਉਹ ਤੁਸੀਂ ਨਾ ਕਰਿਓ। ਜਠਾਣੀਆਂ ਵੱਡੀਆਂ ਭੈਣਾਂ ਹੀ ਹੁੰਦੀਆਂ ਨੇ, ਇਸ ਲਈ ਉਹ ਘਰ ਦੇ ਵੱਡੇ ਹੁੰਦੇ ਨੇ, ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ, ਉਹਨਾਂ ਦੇ ਕਹਿਣੇ 'ਚ ਰਹਿਣਾ ਚਾਹੀਦਾ। ਇਹਦੇ ਨਾਲ ਘਰ ਦਾ ਮਾਹੌਲ ਵੀ ਵਧੀਆ ਰਹੂਗਾ ਤੇ ਤੁਸੀਂ ਵੀ ਖੁਸ਼ ਰਹੋਗੇ ਤੇ ਤੁਹਾਡਾ ਪਰਿਵਾਰ ਵੀ ਖੁਸ਼ ਰਹੂਗਾ।
ਦਰਾਣੀਆਂ ਜਠਾਣੀਆਂ ਲੋਕਾਂ ਦੀਆਂ ਬਣਾਈਆਂ ਹੋਈਆਂ ਨੇ, ਇਹ ਹੁੰਦੀਆਂ ਤਾਂ ਭੈਣਾਂ ਹੀ ਨੇ। ਮਿਲ ਕੇ ਰਹਿਣਾ ਚਾਹੀਦਾ, ਆਪਸ ਵਿੱਚ ਇਕੱਠਿਆਂ ਨੇ ਕੰਮ ਕਰਨਾ ਚਾਹੀਦਾ।
ਭਾਈ ਸਾਡੀ ਵੀਡੀਓ ਦੇਖਿਆ ਕਰੋ, ਪਿਆਰ ਕਰਿਆ ਕਰੋ ਵੀਡੀਓ ਨੂੰ, ਘੰਟੀ ਜੀ ਵੀ ਦੱਬਿਆ ਕਰੋ।
ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ।
ਲਓ ਜੀ, ਤੁਸੀਂ ਬਹੁਤ ਵਧੀਆ ਕਮੈਂਟ ਕਰਦੇ ਹੋ, ਬਹੁਤ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋ ਸਾਡੀ ਵੀਡੀਓ ਤੇ, ਹਨਾ। ਹੁਣ ਜਦੋਂ ਅਸੀਂ ਵੀਡੀਓ ਪਾਉਣੇ ਹੁੰਦੇ ਆ, ਜਿਹੜਾ ਸਭ ਤੋਂ ਪਹਿਲਾਂ ਕਮੈਂਟ ਕਰਿਆ ਕਰੂਗਾ, ਅਸੀਂ ਉਹਨਾਂ ਦੇ ਨਾਮ ਬੋਲਿਆ ਕਰਾਂਗੇ ਵੀਡੀਓ ਤੋਂ ਬਾਅਦ। ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਕਮੈਂਟਾਂ ਦੇ ਵਿੱਚ ਨਾ ਆਪਦਾ ਜਿਹੜਾ ਤੁਹਾਡਾ ਏਰੀਆ ਉਹ ਜ਼ਰੂਰ ਲਿਖਿਆ ਕਰੋ, ਪਿੰਡ ਹੈ ਜਾਂ ਸ਼ਹਿਰ ਹੈ ਜਾਂ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ। ਸਾਨੂੰ ਫਿਰ ਉਹਨਾਂ ਦੇ ਨਾਮ ਬੋਲਣੇ ਨਾ ਸੌਖੇ ਹੋ ਜਾਂਦੇ ਆ। ਹੁਣ ਜਿਵੇਂ ਸਾਡੇ ਪਿਛਲੀ ਵੀਡੀਓ ਤੇ ਕਮੈਂਟ ਕੀਤੇ ਸੀਗੇ ਰਵਿੰਦਰ ਕੌਰ ਬੋਪਾ ਰਾਏ, ਉਹ ਸਾਡੀ ਹਰ ਇੱਕ ਵੀਡੀਓ ਤੇ ਕਮੈਂਟ ਕਰਦੇ ਆ। ਯਾਦਵਿੰਦਰ ਸਿੰਘ ਬੱਪੀਆਣਾ, ਚਰਨਜੀਤ ਸਿੰਘ ਮਾਖਾ ਚਹਿਲਾਂ, ਅਮਨ ਜੱਜ, ਊਸ਼ਾ Rani ਦਿੱਲੀ ਤੋਂ ਸੀਗੇ, ਗੁਰਜੀਤ ਸਿੰਘ ਸੈਕਟਰੀ, ਇੰਦਰਜੀਤ ਸਿੰਘ ਬੰਗਲੌਰ, ਗੁਰੀ ਸੰਧੂ। ਇਹ ਸਾਡੇ ਕਮੈਂਟ ਕੀਤੇ ਜਿਹੜੇ ਭਰਾਵਾਂ ਨੇ ਬਹੁਤ ਪਿਆਰ ਦਿੱਤਾ, ਵਧੀਆ ਕਮੈਂਟ ਕਰਦੇ ਆ। ਤੁਸੀਂ ਵੀ ਸਾਰੇ ਕਮੈਂਟ ਕਰਿਆ ਕਰੋ, ਫਿਰ ਅਗਲੀ ਵੀਡੀਓ ਦੇ ਵਿੱਚ ਅਸੀਂ ਉਹਨਾਂ ਦੇ ਨਾਮ ਬੋਲਾਂਗੇ ਜਿਹੜੇ ਸਾਨੂੰ ਵਧੀਆ ਕਮੈਂਟ ਕਰਨਗੇ। ਧੰਨਵਾਦ ਜੀ।